ਇਹੋ ਜਿਹਾ ਸਿਨੇਮਾ ਵੀ ਬਣਨਾ ਚਾਹੀਦਾ ਜਿਹੜਾ ਲੋਕਾਂ ਨੂੰ ਕੋਈ ਨਾ ਕੋਈ ਮੈਸੇਜ ਦੇਵੇ, ਸੇਧ ਦੇਵੇ, ਸਾਡੇ ਨੌਜਵਾਨਾਂ ਨੂੰ ਬੁਰਾਈਆਂ ਤੋਂ ਦੂਰ ਰੱਖ ਸਕੇ।
So we are just helping through the cinema कि ये चीज़ खत्म होनी चाहिए।
ਅ, ਜਿੰਨਾ ਮੈਂ ਐਕਸਪੈਕਟ ਕੀਤਾ ਸੀ, ਉਸ ਤੋਂ ਉਮੀਦ ਤੋਂ ਜ਼ਿਆਦਾ ਵਧੀਆ ਰਿਸਪੌਂਸ ਮਿਲਿਆ।
एक एक्टर के लिए सर एक्सेप्टेंस बहुत ज़रूरी है जब वो दूसरी इंडस्ट्री में आके काम करता है, and I am very happy. अरे बोलो।
ਜਿੱਦਾਂ ਕਹਿੰਦੇ ਆ ਨਾ ਕਿ ਜਿੰਨਾ ਸੋਚਿਆ ਹੁੰਦਾ ਉਹ ਤੋਂ ਵੱਧ ਹੀ ਮਿਲ ਰਿਹਾ, ਵੱਧ ਹੀ ਮਿਲ ਰਿਹਾ।
ਉਸ ਤੋਂ ਬਾਅਦ ਅਸਲ 'ਚ ਸੀ ਆਪਾਂ ਇੰਨਾ ਸੋਚਦੇ ਹਾਂ, ਸਾਨੂੰ ਮਿਲ ਉਸ ਤੋਂ ਵੱਧ ਰਿਹਾ ਬਿਲਕੁਲ।
ਹਾਂ, ਵੱਧ ਮਿਲ ਰਿਹਾ।
ਦੇਵ ਖਰੋੜ ਕਮਾਲ ਦਾ ਐਕਟਰ ਹੈ ਜੀ। ਮੈਂ ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ ਦੇਵ ਖਰੋੜ ਹੈ, ਜਿਹੜਾ ਮੈਨੂੰ ਬਲਕਿ ਸਾਡੇ ਦੋ ਭਰਾਵਾਂ ਦੀ ਫਿਲਮਾਂ ਅੱਜ ਰਿਲੀਜ਼ ਹੋਈਆਂ ਨੇ, ਦੋਵੇਂ ਹੀ
ਹਾਂਜੀ ਹਾਂਜੀ
ਹਾਂਜੀ ਹਾਂਜੀ ਜ਼ੋਂਬੀ ਲੈਂਡ,
ਵਧੀਆ ਨੇ। ਜ਼ੋਂਬੀ ਕੀ ਹੈ, ਜ਼ੋਂਬੀ ਲੈਂਡ ਇਹ ਵੀ।
ਹਾਂਜੀ ਹਾਂਜੀ ਬੀਨੂ ਭਾਜੀ ਹੁਣਾਂ ਦੀ ਹੈ ਨਾ, ਤੋ ਦੋਨੋਂ ਹੀ ਫਿਲਮਾਂ ਮੈਂ ਕਹਿੰਦਾ ਪੂਰੀ ਚੜ੍ਹਤ ਹੋਣੀ ਚਾਹੀਦੀ ਦੋਹਾਂ ਫਿਲਮਾਂ ਦੀ।
ਹਾਂਜੀ
Sir, we are very happy and very grateful the audience की uh, इतना सारा प्यार मिल रहा है। और मेरी तो पहली पंजाबी फिल्म है सर कि मुझे एक एक्टर के लिए सर एक्सेप्टेंस बहुत ज़रूरी है जब वो दूसरी इंडस्ट्री में आके काम करता है, and I am very happy कि इतना प्यार, मुझे इतने मैसेज आ चुके हैं। सुबह जो भी पिक्चर देख रहा है वो सब लोग स्टोरीज डाल रहे हैं, भेज रहे हैं। So I am very happy and thankful for the acceptance.
ਮੈਂ ਹਜੇ ਵੀ ਨਰਵਸ ਹਾਂ ਕਿਉਂਕਿ ਮੈਂ ਆਪਦੀ ਫਿਲਮ ਦੇਖੀ ਨਹੀਂ ਹੈ, ਹੁਣ ਜਾ ਕੇ ਦੇਖੂੰਗੀ। ਤੁਸੀਂ ਸਾਰਿਆਂ ਨੇ ਦੇਖ ਲਈ ਹੈ ਵੈਸੇ ਫਿਲਮ? ਨਹੀਂ ਦੇਖੀ? ਓਕੇ, ਸੋ ਦੇਖਣਗੇ ਹਜੇ। ਸੋ ਮੈਂ ਜਿੰਨੇ ਕੁ ਮੈਨੂੰ ਮੈਸੇਜੇਸ ਆਏ, ਸਾਰਿਆਂ ਦੇ ਬਹੁਤ ਪੋਜ਼ਿਟਿਵ ਆਏ। ਸੋ ਮੈਨੂੰ ਉਮੀਦ ਆ, ਅੱਜ ਤਾਂ ਪਹਿਲਾ ਦਿਨ ਆ ਤੇ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਅੱਗੇ ਵੀ ਤੁਸੀਂ ਸਾਰੇ ਇਸ ਫਿਲਮ ਨੂੰ ਬਹੁਤ ਸੋਹਣਾ ਰਿਸਪੌਂਸ ਦਿਓਗੇ। ਮੈਨੂੰ ਅ, ਜਿੰਨਾ ਮੈਂ ਐਕਸਪੈਕਟ ਕੀਤਾ ਸੀ, ਉਸ ਤੋਂ ਉਮੀਦ ਤੋਂ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ।
ਸੋ ਸੇਮ ਜਿਵੇਂ ਬਾਣੀ ਜੀ ਨੇ ਕਿਹਾ, ਮੈਂ ਵੀ ਬਹੁਤ ਜ਼ਿਆਦਾ ਨਰਵਸ ਹਾਂ ਬਟ ਐਕਸਾਈਟਿਡ ਹਾਂ ਤੇ ਹੋਪਫੁਲੀ ਫਿਲਮ ਫਿਲਮ ਦਾ ਆਊਟਕਮ ਬਹੁਤ ਹੀ ਵਧੀਆ ਆ ਰਿਹਾ ਹੈ, ਬਹੁਤ ਜ਼ਿਆਦਾ। ਅਮ, ਇੰਨਾ ਸੋਚਿਆ ਨਹੀਂ ਸੀ ਜਿੰਨਾ ਵਧੀਆ ਰਿਸਪੌਂਸ ਮਿਲ ਰਿਹਾ ਹੈ ਐਂਡ I am ਗਲੈਡ ਕਿ ਸਾਰਿਆਂ ਨੂੰ ਮੂਵੀ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ।
ਤੁਸੀਂ ਸੋਚਿਆ ਕਿਉਂ ਨਹੀਂ ਸੀ ਵੈਸੇ?
ਨਹੀਂ, ਮਤਲਬ
अरे बोलो।
ਜਿੱਦਾਂ ਕਹਿੰਦੇ ਆ ਨਾ ਕਿ ਜਿੰਨਾ ਸੋਚਿਆ ਹੁੰਦਾ ਉਹ ਤੋਂ ਵੱਧ ਹੀ ਮਿਲ ਰਿਹਾ, ਵੱਧ ਹੀ ਮਿਲ ਰਿਹਾ।
ਉਸ ਤੋਂ ਬਾਅਦ ਅਸਲ 'ਚ ਸੀ ਆਪਾਂ ਇੰਨਾ ਸੋਚਦੇ ਹਾਂ, ਸਾਨੂੰ ਮਿਲ ਉਸ ਤੋਂ ਵੱਧ ਰਿਹਾ ਬਿਲਕੁਲ।
ਹਾਂ, ਵੱਧ ਮਿਲ ਰਿਹਾ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਡਾਕੂਆਂ ਦਾ ਮੁੰਡਾ ਜਿਹੜੀ ਤਿੰਨ ਆ ਰਹੀ ਹੈ, ਮਤਲਬ ਆ ਗਈ ਅੱਜ, ਤੇ ਬਾਣੀ ਜੀ ਦੀ ਮੇਰਾ ਖਿਆਲ ਹੈ ਡੈਬਿਊ ਕੀਤਾ ਤੁਸੀਂ।
ਹਾਂਜੀ, ਮੈਂ ਮੈਡਲ 'ਚ ਕੀਤਾ ਸੀ, ਪਰ ਬਟ ਬਹੁਤ ਥੋੜਾ ਜਿਹਾ ਕੰਮ ਸੀਗਾ।
ਹਾਂ ਹਾਂ, ਤੇ ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਦ੍ਰਿਸ਼ਟੀ ਜੀ ਤੁਹਾਨੂੰ ਵੀ ਤੇ ਕਬੀਰ
Thank you,
Sir, मैं भी डेब्यू किया ਇੱਥੇ, ਮੇਰਾ ਵੀ ਡੈਬਿਊ ਹੈ।
ਜੀ। ਅੱਛਾ, ਸੋ ਨਵੀ ਭੰਗੂ ਛੋਟਾ ਵੀਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਦੇਵ ਖਰੋੜ ਕਮਾਲ ਦਾ ਐਕਟਰ ਹੈ ਜੀ। ਮੈਂ ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ ਦੇਵ ਖਰੋੜ ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ ਔਰ
that's good. ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਤੇ ਮੇਰੇ ਭਰਾ ਵੀ ਨੇ ਔਰ ਹਮੇਸ਼ਾ ਉਹਨਾਂ ਦੇ ਲਈ ਖੜੇ ਆ ਜੀ, ਉਹਨਾਂ ਨੂੰ ਸਪੋਰਟ ਕਰਨਾ ਹੈ। ਵੱਧ ਤੋਂ ਵੱਧ ਉਹਨਾਂ ਦੀ ਫਿਲਮ ਦੇਖੋ ਤੇ ਸੁਪਰ ਡੁਪਰ ਹਿੱਟ ਕਰੋ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ,
ਕਿਵੇਂ ਰਿਹਾ ਅੱਜ?
ਇੱਕ ਇੱਕ ਮਨ ਦੇ ਵਿੱਚ ਹੁੰਦਾ, ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਨਾ, ਮਨ 'ਚ ਡਰ ਤਾਂ ਹੁੰਦਾ ਵੀ ਆਡੀਅੰਸ ਆਊ ਨਹੀਂ ਆਊ, ਛਿੱਕ ਛਿੱਕ ਤਾਂ ਹੁੰਦੀ ਹੈ ਨਾ।
ਨਹੀਂ, ਆਡੀਅੰਸ ਤਾਂ ਆ ਰਹੀ ਆ ਭਰ ਭਰ ਕੇ, ਬਸ ਉਹਨਾਂ ਨੂੰ ਪਸੰਦ ਆਵੇ।
ਆ ਰਹੀ ਹੈ,
ਉਹਨਾਂ ਲਈ ਫਿਲਮ ਬਣਾਈ ਆ ਬਹੁਤ ਮਿਹਨਤ ਨਾਲ ਤੇ ਪਸੰਦ ਆ ਵੀ ਰਹੀ ਆ। ਜਿੰਨੇ ਹੁਣ ਤੱਕ ਰਿਵਿਊਜ਼ ਆਏ ਸਾਰੇ ਪੋਜ਼ਿਟਿਵ,
ਆ ਰਹੀ ਹੈ।
ਨਹੀਂ, ਬੜਾ ਵਧੀਆ।
ਬਹੁਤ ਘੈਂਟ ਆਏ ਆ। ਤੇ
ਬਲਕਿ ਬਲਕਿ ਸਾਡੇ ਦੋ ਭਰਾਵਾਂ ਦੀ ਫਿਲਮਾਂ ਅੱਜ ਰਿਲੀਜ਼ ਹੋਈਆਂ ਨੇ, ਦੋਵੇਂ ਹੀ
ਹਾਂਜੀ ਹਾਂਜੀ
ਹਾਂਜੀ ਹਾਂਜੀ, ਜ਼ੋਂਬੀ ਲੈਂਡ,
ਵਧੀਆ ਨੇ। ਜੋਮੀ ਕੀ ਹੈ, ਜ਼ੋਂਬੀ ਲੈਂਡ ਤੇ ਇਹ ਵੀ।
ਹਾਂਜੀ ਹਾਂਜੀ ਬੀਨੂ ਭਾਜੀ ਹੁਣਾਂ ਦੀ ਹੈ ਨਾ,
ਹਾਂਜੀ,
ਬਿਲਕੁਲ।
ਤਾਂ ਉਹ ਦੋਨੋਂ ਹੀ ਫਿਲਮਾਂ ਮੈਂ ਕਹਿੰਦਾ ਪੂਰੀ ਚੜ੍ਹਤ ਹੋਣੀ ਚਾਹੀਦੀ ਦੋਹਾਂ ਫਿਲਮਾਂ ਦੀ। ਸੋ ਅਸੀਂ ਬਹੁਤ ਜ਼ਿਆਦਾ ਐਕਸਾਈਟਡ ਹਾਂ, ਖੁਸ਼ ਹਾਂ ਤੇ ਬਸ ਹੁਣ ਆਪਣਾ ਕੀ ਕਹਿੰਦੇ ਦੇਵ ਭਾਜੀ ਨਹੀਂ ਹੋਣੀ ਆਏ ਹਨਾ,
ਉਹ ਆ ਰਹੇ ਨੇ
ਹਾਂਜੀ, ਦੇਵ ਸਰ ਆ।
ਤੇ ਬਾਕੀ ਸਾਡੇ ਕਬੀਰ ਭਾਜੀ ਹਨਾ।
ਇੱਕ ਪਾਸੇ ਹੋਏ,
ਮੈਂ ਵੈਸੇ ਸੱਚ ਤਾਂ ਮੈਂ ਦੇਖ ਲਿਆ ਇੱਕ ਵਾਰੀ, ਮੈਂ ਦੇਖ ਲਈ ਫਿਲਮ।
ਹਾਂਜੀ, ਹਾਂ, ਮੈਂ ਨਹੀਂ ਦੇਖੀ।
ਹਾਂ ਹਾਂ, ਮੈਂ ਕਹਿੰਦਾ ਪੂਰੇ ਝੰਡੇ ਗੱਡੇ ਹੋਏ ਕਬੀਰ ਭਾਜੀ ਹੁਣਾਂ ਨੇ ਸਾਰਿਆਂ ਨੇ ਹਨਾ। ਤੇ thank you very much ਭਾਜੀ, ਕਰਮ ਭਾਜੀ ਸਾਡੇ ਨਾਲ, ਕਰਮਜੀਤ ਭਾਜੀ ਆਏ ਆ। ਤੇ ਬਾਕੀ ਹੁਣ ਆਪਣਾ ਮੇਰੇ ਖਿਆਲ ਚੱਲਣਾ ਚਾਹੀਦਾ ਆਪਾਂ ਨੂੰ ਥੋੜਾ, ਬਾਕੀ
ਹਾਂਜੀ, ਆ ਰਹੇ।
ਬਾਕੀ ਬਾਅਦ ਚੋਂ ਮਿਲਣਾ।
ਆਪਾਂ ਦੇਖਣ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਹਾਂਜੀ,
ਔਰ ਸੋਹਣੀ ਲੱਗੀ ਸਾਨੂੰ ਸਾਰਿਆਂ ਨੂੰ, ਜੋ ਤੁਸੀਂ ਵਿਸ਼ਾ
thank you ਜੀ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ, ਤੁਹਾਨੂੰ ਵਧੀਆ ਲੱਗੀ। ਆਡੀਅੰਸ ਦੇ ਵੀ ਬਹੁਤ ਅੱਛੇ ਰਿਵਿਊ ਆ ਰਹੇ ਨੇ ਜੀ ਹਰ ਪਾਸਿਓਂ। ਚੰਗਾ ਇੱਕ ਮੈਸੇਜ ਕਨਵੇ ਕਰਦੀ ਹੈ ਵਧੀਆ ਫਿਲਮ, ਸਮਾਜ ਤੇ ਸਟਾਇਰ ਕਰਦੀ ਹੈ ਅੱਜ ਦੀਆਂ ਜੋ ਬੁਰਾਈਆਂ ਨੇ ਸਾਡੀਆਂ। ਮੈਨੂੰ ਲੱਗਦਾ ਜ਼ਰੂਰੀ ਹੈ ਇਦਾਂ ਦਾ ਸਿਨੇਮਾ ਬਣਨਾ। ਦੇਖੋ, ਐਂਟਰਟੇਨਿੰਗ ਸਿਨੇਮਾ ਵੀ ਬਣਨਾ ਚਾਹੀਦਾ, ਇਹੋ ਜਿਹਾ ਸਿਨੇਮਾ ਵੀ ਬਣਨਾ ਚਾਹੀਦਾ ਜਿਹੜਾ ਲੋਕਾਂ ਨੂੰ ਕੋਈ ਨਾ ਕੋਈ ਮੈਸੇਜ ਦੇਵੇ, ਸੇਧ ਦੇਵੇ, ਸਾਡੇ ਨੌਜਵਾਨਾਂ ਨੂੰ ਬੁਰਾਈਆਂ ਤੋਂ ਦੂਰ ਰੱਖ ਸਕੇ। ਸੋ ਉੱਦਾਂ ਦਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜੀ। ਸੋ ਇਹਦੀ ਸਕ੍ਰਿਪਟ ਤੇ ਦੋ ਤੋਂ ਢਾਈ ਸਾਲ ਦੀ ਮਿਹਨਤ ਦਿਖਦੀ ਹੋਈ ਹੈ, ਇੱਕ ਇੱਕ ਚੀਜ਼ ਕਿਵੇਂ ਪਰੋਈ ਪਈ ਹੈ। ਸੋ ਹਰ ਬੰਦੇ ਨੇ ਇਹਦੇ ਵਿੱਚ ਮਿਹਨਤ ਕੀਤੀ ਹੈ ਜੀ, ਭਾਵੇਂ ਸਾਡੇ ਪ੍ਰੋਡਿਊਸਰ ਹੋਣ, ਡਾਇਰੈਕਟਰ ਹੋਣ, ਰਾਈਟਰ ਹੋਣ, ਚਾਹੇ ਕੋਈ ਐਕਟਰ ਦੇ ਤੌਰ ਤੇ ਔਰ ਸਕ੍ਰਿਪਟ ਲੈਵਲ ਦੇ ਤੌਰ ਤੇ ਮੈਂ ਵੀ ਜੁੜਿਆ ਰਿਹਾ। ਸਾਰਿਆਂ ਨੇ ਜੁੜ ਕੇ ਸਾਰਿਆਂ ਦੀ ਮਿਹਨਤ ਦਾ ਨਤੀਜਾ ਤੁਹਾਡੇ ਸਾਹਮਣੇ ਹੈ।
ਤੁਸੀਂ ਸਮਝਦੇ ਹੋ ਵੀ ਇਹ ਵੱਡੇ ਵੱਡੇ ਲੋਕ ਇਸ ਇੰਡਸਟਰੀ ਦੇ ਵਿੱਚ ਜੁੜੇ ਹੋਏ ਲੋਕ?
सर देखो सर, कुछ तो है सर, और पंजाब में तो सर नशा है भी सर, सिस्टम कहीं ना कहीं तो अ, है चीज़, ये नशा है सर। सो हमने एक मैसेज देने की कोशिश की है कि सर इसको हम बुरा इसको हम ख़त्म कर सकते हैं इस चीज़ से। एक बहुत अ, अच्छा सा मैसेज है फिल्म में, अगर आपने देखा तो सिस्टम कहीं ना कहीं इन्वॉल्व रहता है। इवन पीछे कुछ पंजाब में केस भी होता, आप, आप बता रहे थे वो केस थार वाला, राइट?
ਹਾਂਜੀ ਹਾਂਜੀ, ਬਹੁਤ ਹਾਈਲਾਈਟ ਹੁਆ ਸੀ।
हाईलाइट हुआ था पीछे कुछ। तो we are just helping through the cinema कि ये चीज़ खत्म होनी चाहिए।
ਮੈਂ ਸੱਚੀ ਮੈਂ ਆਪਦੀ ਫਿਲਮ ਇੱਥੇ ਆ ਕੇ ਦੇਖੀ ਆ, ਮੈਨੂੰ ਵੀ ਨਹੀਂ ਉਮੀਦ ਸੀ। ਮੈਂ ਹੈਪੀ ਸਰ ਨੂੰ, ਅਹ, ਜਿਨ੍ਹਾਂ ਨੇ ਫਿਲਮ ਲਿਖੀ ਹੈ, ਨਰਿੰਦਰ ਸਰ ਨੂੰ ਇਹਦਾ ਬਹੁਤ ਵੱਡਾ ਸ਼੍ਰੇਅ ਦਿੰਦੀ ਆ, because ਇਹਨਾਂ ਨੇ ਮੇਰੇ ਤੇ ਬਹੁਤ ਕੰਮ ਕੀਤਾ। ਮੈਂ ਆਪਣੇ ਆਪ ਨੂੰ ਜਿੱਦਾਂ ਦਾ ਸੋਚਦੀ ਸੀ, ਦਸ ਮਹੀਨੇ ਐਟਲੀਸਟ ਸਿਰਫ ਮੇਰੇ ਇਸ ਕੈਰੈਕਟਰ ਨੂੰ ਇਹਨਾਂ ਨੇ ਦਿੱਤੇ ਆ। ਜੇ ਮੈਂ ਤੁਹਾਨੂੰ ਦੇਖਿਆ, ਜੋ ਵੀ ਕੈਰੈਕਟਰ ਪਲੇ ਕੀਤਾ, ਸੋ ਇਹਨਾਂ ਕਰਕੇ ਕਰਦਾ।
ਤੁਸੀਂ ਤੁਹਾਡੀ ਵੀ ਤੁਹਾਡੀ ਵੀ ਬੜੀ ਮਿਹਨਤ ਦਿਖ ਰਹੀ ਹੈ ਫਿਲਮ ਦੇ।
ਮੈਂ ਤਾਂ Thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਫਿਲਮ ਦੇਖੀ ਤੇ?
ਮੈਂ ਬਹੁਤ ਇਮੋਸ਼ਨਲ ਹਾਂ ਇਸ ਵੇਲੇ, ਸੋ ਮੈਨੂੰ ਪਤਾ ਜੇ ਮੈਂ ਕੁਝ ਬੋਲੂੰਗੀ ਤਾਂ ਮੈਂ ਰੋ ਦੂੰਗੀ, ਪਰ ਮੈਂ ਦਿਲੋਂ thank you ਕਰਨਾ ਚਾਹੁੰਦੀ ਹਾਂ ਹੈਪੀ ਸਰ ਦਾ, ਨਰਿੰਦਰ ਸਰ ਦਾ। ਇੰਨੀ ਸੋਹਣੀ ਸਕ੍ਰਿਪਟ ਮੈਨੂੰ ਮਿਲੀ, ਇੰਨੀ ਸੋਹਣੀ ਫਿਲਮ ਮੈਨੂੰ ਕਰਨ ਨੂੰ ਮਿਲੀ, ਇੰਨਾ ਸੋਹਣਾ ਕੈਰੈਕਟਰ ਮੈਨੂੰ ਕਰਨ ਨੂੰ ਮਿਲਿਆ ਤੇ ਮੈਂ ਬਸ ਇਸ ਵੇਲੇ ਬਹੁਤ ਬਲੈਸਡ ਹਾਂ, ਬਹੁਤ ਗ੍ਰੇਟਫੁਲ ਹਾਂ ਕਿ ਮੈਂ ਡਾਕੂਆਂ ਦਾ ਮੁੰਡਾ ਥ੍ਰੀ ਦਾ ਪਾਰਟ।
ਦੇਵ ਵੀਰੇ, ਇਸ ਫਿਲਮ ਜਿਹੜਾ ਨਬੂ ਤੇ ਕਵੀ ਨੇ ਬਹੁਤ ਸੋਹਣਾ ਪੂਰੀ ਬੈਕਬੋਨ ਬਣ ਕੇ ਕੰਮ ਕੀਤਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ, ਉਹ ਜਿਹੜੀ ਦੋਸਤੀ ਦੀ ਇੱਕ ਮਿਸਾਲ ਹੈ, ਇਹਨਾਂ ਨੇ ਬਹੁਤ ਸੋਹਣਾ ਵੀ ਆਇਆ, ਕਵੀ ਨੇ ਆਇਆ ਕਵੀ, ਬਹੁਤ ਸੋਹਣਾ ਕੰਮ ਕੀਤਾ ਜੀ ਦੋਵਾਂ ਨੇ, ਬੜੇ ਮਜ਼ੇ ਹੋਏ ਅਦਾਕਾਰ ਨੇ।
ਹਾਂਜੀ ਹੈਪੀ ਵੀਰੇ।
ਹਾਂਜੀ।
ਠੀਕ ਹੈ, ਅੱਖਾਂ ਚੋਂ ਹੰਝੂ ਲੱਗ ਰਹੇ ਮੈਨੂੰ ਥੋੜੇ ਥੋੜੇ ਥੋੜੇ।
ਅਹ ਨਹੀਂ, ਦੇਖੋ, ਅਸੀਂ ਜਿਹੜਾ ਕੰਮ ਕਰਨਾ ਸੀ ਕਰ ਚੁੱਕੇ ਆ ਬਹੁਤ ਚਿਰ ਦੇ, ਹਨਾ। ਹੁਣ ਤਾਂ ਆਡੀਅੰਸ ਤੇ ਆ। ਮੈਨੂੰ ਲੱਗਦਾ ਹੁੰਦਾ ਦੋ ਘੰਟੇ ਸਤਾਈ ਮਿੰਟ ਦੀ ਸਟੋਰੀ ਟੈਲਿੰਗ ਤੋਂ ਬਾਅਦ ਸਾਡੇ ਕਹਿਣ ਨੂੰ ਕੁਝ ਰਹਿ ਨਹੀਂ ਜਾਂਦਾ ਨਾ, ਕਹਿਣ ਨੂੰ ਬੋਲੀ। ਮੈਨੂੰ ਲੱਗਦਾ ਵੀ ਇਹ ਬਹੁਤ ਹੰਢੇ ਹੋਏ ਤਜਰਬੇਕਾਰ ਫੈਮਿਲੀ ਸੀ ਜਿਹਦੇ ਚ ਮੈਂ ਐਂਟਰ ਹੋਇਆ। ਮੈਂ ਤਾਂ ਬਿਲਕੁਲ ਹੀ ਨਵਾਂ ਸੀ। ਤਾਂ ਦੇਵ ਵੀਰੇ ਉਹਨਾਂ ਤੋਂ ਇਹ ਸਕ੍ਰਿਪਟ ਦਾ, ਕਹਾਣੀ ਦਾ ਆਈਡੀਆ ਸ਼ੁਰੂ ਹੋਇਆ। ਫਿਰ ਵੀਰੇ ਹੋਣੀ ਉੱਤੇ ਕੰਮ ਕਰਦੇ ਰਹੇ। ਫਿਰ ਚਾਹਲ ਬਾਈ ਉਹਨਾਂ ਨੇ ਉਹਦੇ ਤੇ ਯਕੀਨ ਕੀਤਾ, ਫਿਰ ਉਹਨਾਂ ਨੇ ਸਾਡੇ ਤੇ ਯਕੀਨ ਕੀਤਾ, ਫਿਰ ਅਸੀਂ ਅੱਗੇ ਅਗਾਂਹ ਟੀਮ ਤੇ ਯਕੀਨ ਕੀਤਾ, ਹਨਾ। ਮੈਨੂੰ ਲੱਗਦਾ ਇਹ ਪੂਰੀ ਵਿਸ਼ਵਾਸ ਦੀ ਕਹਾਣੀ ਹੈ। ਤਾਂ ਮੈਂ ਤਾਂ ਸਾਰਿਆਂ ਨੂੰ thank you ਕਹਿਣਾ, ਇਹਨਾਂ ਨੇ ਵੀ ਇੰਨੀ ਸੋਹਣੀ ਤੇ ਇੰਨੀ ਮੈਚੁਰ ਟੀਮ ਦੀ ਇੱਕ ਨਵੇਂ ਬੰਦੇ ਨੂੰ ਇਹਨਾਂ ਨੇ ਕਪਤਾਨੀ ਦਿੱਤੀ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜੋ ਵੀ ਵਧੀਆ ਫਿਲਮ ਹੈ ਨਾ, ਜੋ ਚੰਗੀਆਂ ਚੀਜ਼ਾਂ ਨੇ, ਉਹਨਾਂ ਸਾਰਿਆਂ ਕਰਕੇ ਆ। ਅਗਰ ਕੋਈ ਕਮੀ ਪੇਸ਼ੀ ਆ ਤਾਂ ਮੈਂ ਕਹਿੰਦਾ ਵੀ ਉਹ ਮੇਰੇ ਕਰਕੇ ਆ, ਹਨਾ।
ਇਹੀ ਹੈ ਜੀ ਕਿ ਅੱਜ ਬੜਾ ਵਧੀਆ ਰਿਸਪੌਂਸ ਦਿੱਤਾ ਸਾਰਿਆਂ ਨੇ, ਸੋ ਸ਼ੋਅ ਸਾਰੇ ਹਾਊਸਫੁੱਲ ਰਹੇ ਨੇ। ਸੋ ਮੈਂ ਕਹੂੰਗਾ ਜੀ ਕਿ ਗਰਮੀ ਬਹੁਤ ਹੈ, ਸੋ ਨਿਕਲੋ, ਸਿਨੇਮੇ ਨੂੰ ਸਪੋਰਟ ਕਰੋ। ਬਹੁਤ ਚੰਗਾ, ਇਹੋ ਜਿਹਾ ਚੰਗਾ ਸਿਨੇਮਾ ਬਾਰ-ਬਾਰ ਨਹੀਂ ਬਣਦਾ। ਜੇ ਸਪੋਰਟ ਕਰੋਗੇ ਤਾਂ ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ। ਸੋ ਕਿਉਂਕਿ ਇਹੋ ਜਿਹਾ ਸਿਨੇਮਾ ਕੋਈ ਕਰਦਾ ਵੀ ਨਹੀਂ। ਲੋਕ ਜ਼ਿਆਦਾਤਰ ਉਹ ਫਿਲਮਾਂ ਕਰਦੇ ਨੇ ਕਿ ਜਿਹੜੀਆਂ ਤੇ ਉਹਨਾਂ ਨੂੰ ਇਹ ਹੁੰਦਾ ਕਿ ਯਾਰ ਬਸ ਇਹ ਚੱਲ ਜਾਣ ਤੇ ਪੈਸਾ ਆਪਾਂ ਕਮਾ ਲਈਏ।
ਐਗਜ਼ੀਕਿਊਸ਼ਨ ਵਾਈਜ਼ ਛੋਟੀਆਂ।
ਹਾਂ, ਬਟ ਅਸੀਂ ਆਲਵੇਜ਼ ਐਕਸਪੈਰੀਮੈਂਟਲ ਸਿਨੇਮਾ ਕੀਤਾ, ਨਵੇਂ ਸਬਜੈਕਟ ਲੈ ਕੇ ਆਏ ਆ, ਨਵੀਂ ਤਰ੍ਹਾਂ ਦਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਕੀਤਾ ਤੁਸੀਂ ਸਾਰਿਆਂ ਨੇ। ਇਹ ਵੀ ਇੱਕ ਸਾਡੀ ਡਿਫਰੈਂਟ ਸਾਡਾ ਐਫਰਟ ਹੈ ਸਾਰਿਆਂ ਦਾ। ਸੋ ਸਾਰੇ ਜਣੇ ਸਪੋਰਟ ਕਰੋ ਕੱਲ ਨੂੰ, ਤੇ ਅੱਜ ਵੀ ਤੁਸੀਂ ਬਹੁਤ ਸਪੋਰਟ ਕੀਤੀ ਹੈ ਜਿਨ੍ਹਾਂ ਸਾਰਿਆਂ ਨੇ, ਉਹਨਾਂ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ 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 ਸ਼ੁਕਰੀਆ।
ਤੁਹਾਨੂੰ ਹੀ ਮੁਬਾਰਕ ਹੈ ਜੀ ਬਹੁਤ।
Thank you.
Thank you sir.
ਆ ਦੇਖੋ ਜੀ, ਜ- ਜਿਹੜੀ ਸਾਡੀ ਜਰਨੀ ਹੋਈ ਸੀਗੀ ਪਹਿਲੀ, ਜਦੋਂ ਡਾਕੂਆਂ ਦਾ ਮੁੰਡਾ ਆਈ ਸੀ, ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ ਚ ਡਾਲਰ ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ ਡਾਲਰ ਦਾ ਵੀ ਬਹੁਤ ਕ੍ਰੈਡਿਟ ਸੀਗਾ। ਤਾਂ ਉਹ ਡਾਲਰ ਗਾਣਾ ਸਾਡੇ ਤੇ ਇੰਨਾ ਸੂਟ ਕੀਤਾ ਕਿ ਉਹਦੀ ਵੀਡੀਓ ਤੇ ਉਹ ਬਾਈ ਦੀ ਵੋਕਲ, ਤਾਂ ਉਹ ਗਾਣਾ ਇੱਕ ਮਾਈਲਸਟੋਨ ਸਾਬਤ ਹੋਇਆ ਤੇ ਉਹ ਅੱਜ ਵੀ ਉਵੇਂ ਹੀ ਪਿਆਰ ਕਰਦੇ ਆ ਲੋਕ। ਅਠਾਰਾਂ 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? ਛੇ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ। ਤਾਂ ਅੱਜ ਵੀ ਉਵੇਂ ਹੀ ਚੱਲ ਰਿਹਾ। ਦੇਖੋ, ਅੱਜ ਵੀ ਡਾਲਰ ਦੇ ਉੱਤੇ ਉਵੇਂ ਹੀ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਹੀ ਚੱਲਦਾ ਹੈ। ਅਸੀਂ ਟੂ 'ਚ ਵੀ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਇਹ ਪੋਸੀਬਲ ਨਹੀਂ ਹੋ ਸਕਿਆ ਕਿਉਂਕਿ ਬਾਈ ਬਾਹਰ ਸੀਗਾ, ਤੇ ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।